ਮੇਰੇ ਵੱਲੋਂ ਇਸ ਚੈਨਲ ਨੂੰ ਦੇਖਣ ਸੁਣਨ ਵਾਲੇ ਸਮੂਹ ਦਰਸ਼ਕਾਂ ਨੂੰ ਪਿਆਰ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਆਪਣੀ ਜਾਣੀ ਪਛਾਣੀ ਗੁਰਦੀਸ਼ਕੌਰਗਰੇਵਾਲ ਕੈਲਗਰੀ ਤੋਂ। ਅਸੀਂ ਅੱਜ ਜਾ ਰਹੇ ਹਾਂ ਜੀ ਕੈਲਗਰੀ ਦੇ ਗੁਰੂ ਘਰ ਗੁਰੂਰਾਮਦਾਸਦਰਬਾਰ ਕੈਲਗਰੀ ਵਿਖੇ। ਉੱਥੇ ਲੱਗ ਰਿਹਾ ਸਰਬ ਰੋਗ ਕਾ ਅਉਖਦੁਨਾਮੁ ਮਿਸ਼ਨ ਚੰਡੀਗੜ੍ਹ ਵੱਲੋਂ ਚਾਰ ਰੋਜ਼ਾ ਰੋਗ ਨਿਵਾਰਣ ਕੈਂਪ ਲਾਇਆ ਜਾ ਰਿਹਾ ਉੱਨੀ ਜੁਲਾਈ ਤੋਂ ਬਾਈ ਜੁਲਾਈ ਤੱਕ। ਤੇ ਇਸ ਕੈਂਪ ਦੀ ਵਿਸ਼ੇਸ਼ਤਾ ਇਹ ਆ ਕਿ ਇਸ ਵਾਰ ਸਰਦਾਰ ਹਰਦਿਆਲ ਸਿੰਘ ਜੀ ਇਸ ਇਸ ਮਿਸ਼ਨ ਦੇ ਬਾਨੀ, ਜਿਨ੍ਹਾਂ ਨੇ ਉੱਨੀ ਸੌ ਤਿਰਾਸੀ 'ਚ ਇਹ ਕੈਂਪ ਸ਼ੁਰੂ ਕੀਤੇ ਸੀ ਆਪਣੀ ਲਾਇਲਾਜ ਬਿਮਾਰੀ ਦੇ ਠੀਕ ਹੋਣ ਤੋਂ ਬਾਅਦ, ਤੇ ਉਹ ਅੱਜ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ ਆਪਣੇ ਇੱਕ ਸਾਥੀ ਸਰਦਾਰ ਜਗਮੋਹਨ ਸਿੰਘ ਜੀ ਨਾਲ ਚੰਡੀਗੜ੍ਹ ਤੋਂ। ਬਾਕੀ ਮਿਸ਼ਨ ਦੇ ਸੇਵਾਦਾਰ ਟੋਰਾਂਟੋ ਤੋਂ ਆ ਰਹੇ ਆ ਤੇ ਉਹਨਾਂ ਦਾ ਸਾਥ ਦੇਣ ਲਈ ਤੇ ਬਾਕੀ ਇੱਥੋਂ ਦੀ ਆਰਗੇਨਾਈਜ਼ ਸਾਰਾ ਸਮਾਗਮ ਕਰਨ ਦੇ ਲਈ ਅਸੀਂ ਮਿਸ਼ਨ ਦੇ ਵਲੰਟੀਅਰ ਸੇਵਾਦਾਰ ਦਾਸ ਦੇ ਸਮੇਤ ਸਰਦਾਰਨੀ ਜਸਵੀਰ ਕੌਰ ਤੇ ਦਲਵੀਰ ਸਿੰਘ ਰਤਨ ਜੀ, ਅਸੀਂ ਇੱਥੋਂ ਹੋਰ ਵਲੰਟੀਅਰ ਨੂੰ ਨਾਲ ਲੈ ਕੇ ਸੇਵਾ ਨਿਭਾਵਾਂਗੇ। ਇਸ ਕੈਂਪ ਦੀ ਸ਼ੁਰੂਆਤ ਸੁਖਮਨੀ ਸਾਹਿਬ ਦੀਆਂ ਛੇ ਅਸ਼ਟਪਦੀਆਂ ਦੇ ਨਾਲ ਕੀਤੀ ਜਾਏਗੀ ਤੇ ਫਿਰ ਭਰੋਸੇ ਵਾਲੇ ਸ਼ਬਦਾਂ ਦਾ ਵਾਰੀ-ਵਾਰੀ ਸ਼ਬਦ ਜਾਪ ਕਰਾਇਆ ਜਾਏਗਾ ਸੰਗਤ ਨੂੰ, ਮਰੀਜ਼ਾਂ ਦਾ ਫੀਡਬੈਕ ਵੀ ਲਿਆ ਜਾਏਗਾ ਤੇ ਸਰਦਾਰ ਸਾਹਿਬ ਆਪਣੇ ਵਿਚਾਰ ਗੁਰਬਾਣੀ ਅਨੁਸਾਰ ਸੁਚੱਜੀ ਜੀਵਨ ਜਾਂਚ ਤੇ ਅਧਿਆਤਮਕ ਵਿਚਾਰ ਵੀ ਦੇਣਗੇ। ਸੋ ਆਪ ਨੇ ਇਸ ਸਾਰੀ ਵੀਡੀਓ ਦਾ ਆਨੰਦ ਮਾਣਨਾ, ਲਿਟਰੇਚਰ ਵੀ ਰੱਖਿਆ ਜਾਏਗਾ ਮਿਸ਼ਨ ਦਾ ਇਹਦੇ ਵਿੱਚ, ਤੇ ਬਣੇ ਰਹਿਣਾ ਇਸ ਚੈਨਲ ਦੇ ਨਾਲ ਤੇ ਅਖੀਰ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਇਆ। ਆਪਣੇ ਸਤਿਗੁਰੂ ਜੀ ਦਾ ਸਿਮਰਨ ਕਰਕੇ ਸਾਰੇ ਦੁੱਖ ਮਿਟ ਗਏ ਹਨ। ਗੁਰੂ ਦੇ ਸ਼ਬਦ ਰਾਹੀਂ ਸਾਰੇ ਤਾਪ ਰੋਗ ਦੂਰ ਹੋ ਗਏ ਅਤੇ ਮਨ ਇੱਛਤ ਫਲ ਮਿਲ ਗਏ ਹਨ।
ਸਤਿਗੁਰ ਆਪਣਾ ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ। ਸਗਲਾ ਦੁਖ ਮਿਟਾਇਆ, ਦੁਖ ਮਿਟਾਇਆ, ਸਗਲਾ ਦੁਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਤਾਪ ਰੋਗ ਗਏ ਗੁਰ ਬਚਨੀ।
ਬਖਸ਼ ਅਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ।
ਬਖਸ਼ ਅਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ
ਗੁਰ ਪੂਰੇ ਕੀ ਸਰਣੀ ਉਬਰੇ, ਗੁਰ ਪੂਰੇ ਕੀ ਸਰਣੀ ਉਬਰੇ। ਗੁਰ ਪੂਰੇ ਕੀ ਸਰਣੀ ਉਬਰੇ, ਗੁਰ ਪੂਰੇ ਕੀ ਸਰਣੀ ਉਬਰੇ। ਕਾਰਜ ਸਗਲ ਸਵਾਰੇ, ਕਾਰਜ ਸਗਲ ਸਵਾਰੇ।
ਮਹਾਰਾਜ ਨੇ ਮੇਰੇ ਤੋਂ ਕਹਾਇਆ ਜਾਂ ਠੀਕ ਆ ਜਾਂ ਗਲਤ ਆ, ਤੁਹਾਨੂੰ ਪਤਾ ਹੋ ਸੰਗਤ ਜੀ। ਤੇ ਮੈਨੂੰ ਇਹ ਲੱਗਦਾ ਕਿ ਜਦੋਂ ਆਪਾਂ ਇੱਥੇ ਆਉਂਦੇ ਆ ਨਾ, ਆਪਾਂ ਦੁੱਖਾਂ ਰੋਗਾਂ ਤੋਂ, ਪਰੇਸ਼ਾਨੀਆਂ ਤੋਂ, ਕਲੇਸ਼ਾਂ ਤੋਂ ਪਰੇਸ਼ਾਨ ਇਸ ਸੰਗਤ ਦੇ ਵਿੱਚ ਆਉਂਦੇ ਆ, ਕੈਂਪ ਦੀ ਸੰਗਤ ਦੇ ਵਿੱਚ। ਅਸੀਂ ਇੱਥੇ ਮਨ ਚਿੱਤ ਇਕਾਗਰ ਕਰਕੇ ਬਹਿੰਦੇ ਆ ਤਾਂ ਅਸੀਂ ਇਸ ਇਹਨਾਂ ਸ਼ਬਦਾਂ ਦਾ, ਕੀਰਤਨ ਦਾ ਜੋ ਵੀ ਸਟੇਜ ਤੋਂ ਪੜ੍ਹਿਆ ਜਾਂਦਾ, ਅਸੀਂ ਪਿੱਛੇ ਪਿੱਛੇ ਬੋਲਦੇ ਆ, ਉਸ ਕੀਰਤਨ ਦਾ ਹਿੱਸਾ ਬਣਦੇ ਆ। ਗੁਰੂ ਘਰ 'ਚ ਆਪਾਂ ਜਾਂਦੇ ਆ, ਉੱਥੇ ਕੀਰਤਨੀ ਸਿੰਘ ਸ਼ਬਦ ਕੀਰਤਨ ਪੜ੍ਹਦੇ ਹੁੰਦੇ ਆ, ਆਪਾਂ ਸੁਣਦੇ ਆ, ਕਿੰਨਾ ਕੁ ਸੁਣਦੇ ਆ, ਪੰਜ ਸੱਤ ਮਿੰਟ ਬਹਿੰਦੇ ਆ, ਇੱਕ ਸ਼ਬਦ ਸੁਣਿਆ, ਲੰਗਰ ਹਾਲ 'ਚ ਚਲੇ ਗਏ। ਮੇਰੇ ਸਮੇਤ ਆਪਾਂ ਸਾਰੇ ਇਦਾਂ ਹੀ ਕਰਦੇ ਆ, ਬੱਚਿਆਂ ਕੋਲ ਥੋੜਾ ਟਾਈਮ ਹੁੰਦਾ, ਇੱਕ ਸ਼ਬਦ ਸੁਣ ਕੇ ਤੇ ਹੇਠਾਂ ਚਲੇ ਜਾਂਦੇ ਆ। ਪਰ ਇੱਥੇ ਸਾਰੀ ਸੰਗਤ ਜਦੋਂ ਇੰਨੀ ਉੱਚੀ ਆਵਾਜ਼ ਦੇ ਵਿੱਚ ਗਾਉਂਦੀ ਆ, ਮੈਨੂੰ ਲੱਗਦਾ ਕਿ ਉਹ ਜਿਵੇਂ ਸਰਦਾਰ ਹਰਦਿਆਲ ਸਿੰਘ ਜੀ ਕਹਿੰਦੇ ਹੁੰਦੇ ਕਿ ਆਪਾਂ ਆਪਣੀ ਆਵਾਜ਼ ਨੂੰ ਸੁਣਨਾ, ਕੰਨਾਂ ਦੇ ਨਾਲ ਧਿਆਨ ਨਾਲ ਸੁਣਨਾ ਹੈ, ਜੋ ਵੀ ਆਪਾਂ ਬੋਲਣਾ ਗਾਉਣਾ ਉਹਨੂੰ ਸੁਣਨਾ ਹੈ। ਤੇ ਉਹ ਜਦੋਂ ਸੁਣ ਕੇ ਬਾਣੀ ਸਾਡੇ ਅੰਦਰ ਜਾਂਦੀ ਆ, ਤੇ ਜਦੋਂ ਆਪਾਂ ਸੰਗਤੀ ਰੂਪ ਵਿੱਚ ਗਾਉਂਦੇ ਆ ਨਾ ਸੰਗਤ ਜੀ, ਤੇ ਉਹ ਸਾਨੂੰ ਆਪਣੀ ਆਵਾਜ਼ ਨਹੀਂ ਸੁਣਦੀ, ਸਾਨੂੰ ਸਾਰਿਆਂ ਦੀ ਇਕੱਠੀ ਆਵਾਜ਼ ਸੁਣਦੀ ਆ। ਉਹ ਵਾਈਬ੍ਰੇਸ਼ਨ ਇੰਨੀਆਂ ਸਟਰੋਂਗ ਹੁੰਦੀਆਂ, ਪੋਜ਼ਿਟਿਵ ਵਾਈਬ੍ਰੇਸ਼ਨ, ਉਹ ਪੋਜ਼ਿਟਿਵ ਵਾਈਬ੍ਰੇਸ਼ਨ ਸਾਨੂੰ ਜ਼ਿਆਦਾ ਠੀਕ ਕਰਦੀਆਂ, ਛੇਤੀ ਠੀਕ ਕਰਦੀਆਂ। ਗੁਰੂ ਸਾਹਿਬ ਨੇ ਵੀ ਕਿਹਾ ਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਸੰਗਤ ਦੀ ਬਹੁਤ ਮਹਾਨਤਾ ਕਹੀ ਹੈ। ਮੈਨੂੰ ਲੱਗਦਾ ਕਿ ਇਹਨਾਂ ਕੈਂਪਾਂ ਵਿੱਚ ਆ ਕੇ ਤਾਂ ਹੀ ਸਾਨੂੰ ਰੋਗਾਂ ਤੋਂ ਰਾਹਤ ਮਿਲਦੀ ਆ ਕਿ ਅਸੀਂ ਨਾਲ ਉਹਨਾਂ ਸ਼ਬਦਾਂ ਨੂੰ ਗਾਉਂਦੇ ਆ ਤੇ ਉਹਨਾਂ ਦਾ ਗੁਰਬਾਣੀ ਦੇ ਕੀਰਤਨ ਦਾ ਹਿੱਸਾ ਬਣਦੇ ਆ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਚੰਦਰਮੇ ਘਰ ਬਾਰੇ। ਅੰਧਕਾਰ ਦੀਪਕ ਪ੍ਰਗਾਸੇ, ਅੰਧਕਾਰ ਦੀਪਕ ਪ੍ਰਗਾਸੇ, ਦੀਵੇ ਦੇ ਚਾਨਣ ਹੁੰਦਾ ਹੈ ਔਰ ਬੇਅੰਤ ਆਨੰਦ, ਬੇਅੰਤ ਵਿਸਮਾਦ। ਇਹਦੇ ਚ ਚੰਦਰਮੇ ਘਰ ਬੇਅੰਤ ਵਿਸਮਾਦ ਹੈ, ਬੇਅੰਤ ਆਨੰਦ ਹੈ। ਅੰਧਕਾਰ ਦੀਪਕ ਪ੍ਰਗਾਸੇ, ਅੰਧਕਾਰ ਦੀਪਕ ਪ੍ਰਗਾਸੇ। ਇੱਥੇ ਇੱਥੇ ਗੁਰੂ ਸਾਹਿਬ ਨੇ ਕਿਹਾ ਇੱਥੇ ਦੁੱਖ ਸਾਰੇ ਨੱਸ ਜਾਣਗੇ।
ਨਾਨਕ ਭਰਮ ਮੋਹ ਦੁਖ ਤਹਿ ਤੇ ਨਾਸੇ।
ਨਾਨਕ ਭਰਮ ਮੋਹ ਦੁਖ ਤਹਿ ਨਾਸੇ।
ਤਪਤ ਮੈਂ ਠਾੜ ਵਰਤਾਈ।
ਤਪਤ ਮੈਂ ਠਾੜ ਵਰਤਾਈ।
ਠੰਡਕ ਸੀਤਲਤਾ, ਚੰਦਮੇ ਕਾ ਸੀਤਲਤਾ, ਸਾਰੇ ਠੰਡਕ ਹੋ ਜਾਏਗੀ ਮਨ ਤਨ ਦੀ। ਅਨੰਦ ਭਇਆ ਦੁਖ ਨਾਠੇ ਭਾਈ।
ਅਨੰਦ ਭਇਆ ਦੁਖ ਨਾਠੇ ਭਾਈ।
ਤਪਤ ਮੈਂ ਠਾੜ ਵਰਤਾਈ।
ਤਪਤ ਮੈਂ ਠਾੜ ਵਰਤਾਈ।
ਆਨੰਦ ਭਇਆ ਦੁਖ ਨਾਠੇ ਭਾਈ।
ਅਨੰਦ ਭਇਆ ਦੁਖ ਨਾਠੇ ਭਾਈ।
ਜਨਮ ਮਰਨ ਕੇ ਮਿਟੇ ਅੰਦੇਸੇ।
ਜਨਮ ਮਰਨ ਕੇ ਮਿਟੇ ਅੰਦੇਸੇ।
ਸਾਧੂ ਕੇ ਪੂਰਨ ਉਪਦੇਸੇ।
ਸਾਧੂ ਕੇ ਪੂਰਨ ਉਪਦੇਸੇ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਘਰ ਸੁਖ ਵਸਿਆ ਬਾਹਰ ਸੁਖ ਪਾਇਆ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ।
ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਏਕ ਆਸ ਰਾਖੋ ਮਨ ਮਾਹੇ। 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 ਸਰਬ ਰੋਗ ਨਾਨਕ ਮਿਟ ਜਾਹੇ। ਸਰਬ ਰੋਗ ਨਾਨਕ ਮਿਟ ਜਾਹੇ। ਸਰਬ ਰੋਗ ਨਾਨਕ ਮਿਟ ਜਾਹੇ। ਸਰਬ ਰੋਗ ਨਾਨਕ ਮਿਟ ਜਾਹੇ।
ਮੈਂ ਵੈਸੇ YouTube ਤੇ ਸੁਣਦੇ ਸੁਣਦੇ ਬਾਬਾ ਰਾਮ ਸਿੰਘ ਜੀ ਦਾ ਪੋਡਕਾਸਟ ਸੁਣਿਆ ਤੇ ਜਦੋਂ ਮੈਨੂੰ ਉਹਨਾਂ ਦੇ ਪੋਡਕਾਸਟ ਦੇ ਵਿੱਚੋਂ ਸੁਣਦੇ ਸੁਣਦੇ ਸਾਰੀਆਂ ਗੱਲਾਂ ਪਤਾ ਮੀਨਸ ਕਿ ਲੱਗੀਆਂ।
ਸੋ ਮੈਨੂੰ ਆਪਣਾ ਬੜਾ ਸੁੱਖ ਲੱਗਦਾ, ਮੈਂ ਇਸੇ ਤੋਂ ਇੰਸਪੀਰੇਸ਼ਨ ਲੈਂਦਾ। ਭਾਈ ਬੁੱਢੇ ਬੁੱਢੇ ਬੁਰੀ ਹਾਲਤ ਹੋ ਗਈ, ਡਿਪੈਂਡੈਂਟ ਹੋ ਜਾਂਦੇ, ਉਹਨੂੰ ਕੋਈ ਟੇਕ ਕੇਅਰ ਨਹੀਂ ਕਰਦਾ, ਕਰ ਵੀ ਨਹੀਂ ਸਕਦੇ। ਬੱਚਿਆਂ ਦੀ ਆਪਣੀਆਂ ਪ੍ਰੋਬਲਮ ਹੁੰਦੀਆਂ, ਬੱਚਿਆਂ ਨੇ ਅੱਗੇ ਆਪਣੇ ਬੱਚਿਆਂ ਨੂੰ ਦੇਖਣਾ ਹੁੰਦਾ, ਉਹਨਾਂ ਦੀ ਪੜ੍ਹਾਈ ਵੱਲ ਦੇਖਣਾ ਹੁੰਦਾ, ਉਹਨਾਂ ਦੀ ਫੀਸਾਂ ਪੇ ਕਰਨੀਆਂ ਹੁੰਦੀਆਂ, ਉਹਨਾਂ ਦੀਆਂ ਆਪਣੀਆਂ ਪ੍ਰੋਬਲਮ ਹੁੰਦੀਆਂ, ਬਹੁਤਾ ਧਿਆਨ ਦੇ ਵੀ ਨਹੀਂ ਸਕਦੇ ਬੁੱਢੇ ਵੱਲ। ਉੱਥੇ ਮੈਂ ਦੇਖਦਾ ਜਿਹੜੇ ਇੱਥੇ ਬਾਹਰ ਆ ਜਾਂਦੇ ਬੁੱਢਿਆਂ ਨੂੰ, ਜਿਹੜੇ ਬਿਮਾਰ ਹੋ ਜਾਂਦੇ ਹਸਪੀਟਲ 'ਚ ਐਡਮਿਟ ਕਰਕੇ ਹਸਪੀਟਲ ਮੈਨੇਜਮੈਂਟ ਨੂੰ ਕਹਿੰਦੇ ਲੈ ਵੀ ਮਹੀਨੇ ਦੀ ਮਹੀਨੇ ਜਿੰਨੇ ਤੂੰ ਕਹੇ ਪੈਸੇ ਕਹੇਗਾ ਅਸੀਂ ਭੇਜੀ ਜਾਵਾਂਗੇ, ਪਰ that's not taking care. ਫਿਰ ਜਿਸਲੇ ਅੰਤਮ ਅਰਦਾਸ ਹੁੰਦੀ ਫਿਰ ਉਸ ਲਈ ਆ ਜਾਂਦੇ ਬੁੱਢੇ ਦੀ ਅਰਦਾਸ ਸ਼ਾਮ ਬੁੱਢੇ ਦੀ ਅਰਦਾਸ 'ਚ ਸ਼ਾਮਲ ਹੋਣ ਵਾਸਤੇ। ਸੋ ਇਹ ਬਹੁਤ ਵੱਡਾ ਸੁੱਖ ਹੈ, ਜੇ ਤੁਸੀਂ ਨਾਮ ਨਾਲ ਜੁੜੋਗੇ ਕਦੇ ਵੀ ਡਿਪੈਂਡੈਂਟ ਨਹੀਂ ਬਣੋਗੇ, ਕਦੇ ਵੀ ਡਿਮੈਂਸ਼ੀਆ ਨਹੀਂ ਫੇਸ ਕਰੋਗੇ। ਠੀਕ ਹੈ, ਏਜ ਨਾਲ ਥੋੜ੍ਹਾ ਬਹੁਤਾ ਮਾਈਂਡਫੁਲਨੈਸ 'ਚ ਫਰਕ ਪੈ ਜਾਂਦਾ, ਬੰਦਾ ਭੁੱਲ ਵੀ ਜਾਂਦਾ ਚੀਜ਼ ਰੱਖ ਕੇ, ਪਰ ਉਹ ਨਹੀਂ ਜਿੱਦਾਂ ਡਿਮੈਂਸ਼ੀਆ ਹੋ ਗਿਆ, ਅਲਜ਼ਾਈਮਰ ਹੋ ਗਿਆ ਜਾਂ ਹੋਰ ਬਿਮਾਰੀਆਂ ਜਿਹੜੀਆਂ ਮਨ ਦੀਆਂ, ਨਰਵ ਦੀਆਂ ਡਿਜ਼ੀਜ਼ ਨੇ ਜਾਂ ਫਿਜ਼ੀਕਲ ਡਿਜ਼ੀਜ਼ ਨੇ, ਉਹਨਾਂ ਤੋਂ ਮੁਕਤ ਰਹਿ ਸਕਦੇ ਹੋ ਸਾਰੇ। ਇਹਦੇ 'ਚ ਸੁਣਨ ਦਾ ਜਿਹੜਾ ਨਾ ਬੜਾ ਵੱਡਾ ਰੋਲ ਹੈ। ਜੇ ਅੱਜ ਪੰਜ ਸੱਤ ਮਿੰਟ ਵੱਧ ਵੀ ਲੱਗ ਜਾਣ ਮਾਈਂਡ ਨਾ ਕਰਨਾ, ਲਾਸਟ ਡੇ ਹੈਗਾ, ਕਿਉਂਕਿ ਇੱਕ ਦੋ ਗੱਲਾਂ ਮੈਂ ਸ਼ੇਅਰ ਕਰਨੀਆਂ ਤੁਹਾਡੇ ਨਾਲ। ਵੈਸੇ ਮੈਂ ਚਾਹੁੰਦਾ ਸੀ ਛੱਡ ਦੇਣਾ, ਹੁਣ ਟਾਈਮ ਹੋ ਗਿਆ ਇਹਨਾਂ ਦੇ ਸ਼ਬਦ, ਪਰ ਛੇ ਵਜੇ ਤੋਂ ਬਾਅਦ ਇਹ ਕਰ ਲੈਂਦੇ। ਇੱਕ ਹੈਗਾ, ਮੈਂ ਜਿਸਲੇ ਬਿਮਾਰ ਹੁੰਦਾ ਸੀ ਬਹੁਤ, ਮੇਰੀ ਵਾਈਫ ਮੈਨੂੰ ਪਾਠ ਸੁਣਾਉਂਦੀ ਸੀ, ਉਹਦਾ ਮੇਰਾ ਫੀਵਰ ਵੀ ਘੱਟ ਜਾਂਦਾ ਸੀਗਾ ਅਤੇ ਨੀਂਦ ਵੀ ਆ ਜਾਂਦੀ ਸੀ। ਸੋ ਉਹਨਾਂ ਨੂੰ ਪਤਾ ਨਹੀਂ ਕਿੱਥੋਂ ਇਹ ਕਾਫੀ ਅੱਛਾ, ਬਹੁਤ ਵਧੀਆ ਸੀ ਸੁਣਨਾ ਉਹਨਾਂ ਦਾ, ਕਿਉਂਕਿ ਉਹਨਾਂ ਦਾ ਰੈਜ਼ੀਡੈਂਸ ਉੱਥੇ ਜਮਨਾ ਨਗਰ ਸੀ ਪਹਿਲਾਂ, ਮੈਰਿਜ ਤੋਂ ਪਹਿਲਾਂ, ਅਤੇ ਉੱਥੇ ਸੰਤ ਨਿਹਚਲ ਸਿੰਘ ਦਾ ਡੇਰਾ ਸੀ ਉੱਥੇ ਹੈਗਾ ਜਮਨਾ ਨਗਰ, ਤੋਂ ਡੇਰੇ ਦੇ ਨਾਲ ਹੀ ਉਹਨਾਂ ਦਾ ਘਰ ਸੀਗਾ। ਤੋਂ ਬਾਣੀ ਬਹੁਤ ਸੁਣਦੇ ਸੀਗੇ ਅਤੇ ਸੰਤ ਨਿਹਚਲ ਸਿੰਘ ਵੀ ਬਹੁਤ ਬਾਣੀ ਦਾ ਜ਼ੋਰ ਦਿੰਦੇ ਸੀ। ਸੋ ਉਹਨਾਂ ਆਪਣੀ ਬੇਟੀ ਕਹਿੰਦੇ ਸੀ ਮੇਰੀ ਬੇਟੀ ਆ, ਜਿਸਲੇ ਮੈਂ ਜਾਣਾ ਜਮਨਾ ਨਗਰ ਮੈਨੂੰ ਕਹਿਣਾ, ਸੰਤਾਂ ਨੇ ਕਹਿਣਾ ਜਵਾਈ ਆ ਗਿਆ ਸਾਡਾ। ਸੋ ਉਹਨਾਂ ਸੁਣਨਾ ਬਹੁਤ ਅੱਛਾ ਸੀ ਔਰ ਸਾਰਿਆਂ ਦਾ ਅਗਰ ਸੁਣਨਾ ਥੋੜ੍ਹਾ ਬਿਹਤਰ ਹੋ ਜਾਏਗਾ, ਤੁਸੀਂ ਦੂਸਰੇ ਦੀ ਬੁਖਾਰ ਵੀ ਲਾਹ ਸਕਦੇ ਹੋ ਬਾਣੀ ਸੁਣਾ ਕੇ। ਇੱਕ ਇੰਸੀਡੈਂਟ ਤੁਹਾਡੇ ਨਾਲ ਮੈਂ ਦੱਸਣਾ ਚਾਹਾਂਗਾ। ਸਾਡੇ ਮੈਂ ਸੋਲਾਂ ਸੈਕਟਰ ਰਹਿੰਦੇ, ਸਾਡੇ ਸਾਹਮਣੇ ਚੀਫ ਇੰਜੀਨੀਅਰ ਸੀਗੇ ਮਿਸਟਰ ਬਾਲੀ, ਬ੍ਰਾਹਮਣ ਜਾਤ ਹੁੰਦੀ ਬਾਲੀ। ਉਹ ਇੱਕ ਦਿਨ ਮੇਰੇ ਪਾਸ ਆ ਗਏ, ਕਹਿੰਦੇ ਕਿ ਮੈਂ ਥੋੜ੍ਹਾ ਜਿਹਾ ਕਸ਼ਟ ਫੀਸ ਫੇਸ ਕਰ ਰਿਹਾ। ਮੈਂ ਕੀ? ਕਹਿੰਦੇ ਕਿ ਮੇਰੀ ਭਰਜਾਈ ਆ, ਉਹ ਤਿੰਨ ਸਾਲ ਤੋਂ ਬਿਮਾਰ ਆ, ਫੀਵਰ ਰਹਿੰਦਾ ਤਿੰਨ ਸਾਲ ਤੋਂ, and she is a surgeon, ਐਮ ਐਸ ਡਾਕਟਰ ਹੈਗੀ, ਸਰਜਨ ਹੈਗੀ ਆ, ਤੇ ਉਹਨੇ ਆਪਣੀਆਂ ਦਵਾਈਆਂ ਖਾਧੀਆਂ, ਆਪ ਵੀ ਖਾਧੀਆਂ, ਫਿਰ ਆਲ ਇੰਡੀਆ ਇੰਸਟੀਚਿਊਟ ਏਮਜ਼ ਵਿੱਚ ਵੀ ਟਰੀਟਮੈਂਟ ਕਰਵਾਇਆ, ਹੁਣ ਪੀ ਜੀ ਆਈ 'ਚ ਹੈਗੇ ਚੰਡੀਗੜ੍ਹ, ਅਤੇ ਕੋਈ ਦਵਾਈ ਲੱਗਦੀ ਹੀ ਨਹੀਂ, ਉਹਨਾਂ ਨੂੰ ਬੁਖਾਰ ਹੀ ਨਹੀਂ ਉਤਰਦਾ। ਸੋ ਮੈਂ ਕਿਹਾ ਵੀ ਤੁਸੀਂ ਗੁਰਬਾਣੀ ਪ੍ਰਤੀ ਤੁਹਾਡੇ ਮਨ 'ਚ ਸ਼ਰਧਾ ਹੈਗੀ। ਪਹਿਲਾਂ ਦੇਖੋ, ਹਿੰਦੂਆਂ 'ਚ ਵੀ ਸੁਖਮਨੀ ਸਾਹਿਬ ਦਾ ਪਾਠ ਬੜਾ ਪ੍ਰਚਲਿਤ ਸੀ, ਹੁਣ ਨਹੀਂ ਹੈਗਾ, ਅਨ ਅਨਫੋਰਚੂਨੇਟ ਹੈਗਾ ਉਹਨਾਂ ਵਾਸਤੇ ਵੀ, ਸਾਡੇ ਵਾਸਤੇ ਵੀ। ਅਤੇ ਮੈਂ ਕਿਹਾ ਤੁਸੀਂ, ਕਹਿੰਦੇ ਨਹੀਂ ਨਹੀਂ ਸਾਡੇ ਬਜ਼ੁਰਗ ਸੁਖਮਨੀ ਸਾਹਿਬ ਦਾ ਪਾਠ ਕਰਦੇ ਸੀ। ਮੈਂ ਕਿਹਾ ਠੀਕ ਹੈ। ਮੈਂ ਕਿਹਾ ਤੁਸੀਂ ਇੱਦਾਂ ਕਰੋ, ਉਹਨਾਂ ਨੂੰ ਦੋ ਤਿੰਨ ਵਾ ਤਿੰਨ ਦਿਨ ਵਾਸਤੇ ਛੁੱਟੀ ਕੋਈ ਬਹਾਨਾ ਮਾਰ ਕੇ ਪੀ ਜੀ ਆਈ ਮੈਂ ਨਹੀਂ ਜਾਣਾ, ਤੁਸੀਂ ਆਪਣੇ ਕੋਠੀ ਲੈ ਆਓ ਅਤੇ ਮੈਂ ਉਹਨਾਂ ਨੂੰ ਪਾਠ ਸੁਣਾਵਾਂਗਾ, ਜੇ ਫਰਕ ਪੈ ਗਿਆ ਫੀਵਰ ਨੂੰ ਫਿਰ ਤੁਸੀਂ ਇਹ ਵਿਧੀ ਅਪਣਾ ਲੈਣੀ। ਸੋ ਹੁਣ ਲੈ ਆਂਦਾ ਅਤੇ ਮੈਂ ਕਿਹਾ ਹੁਣ ਤੁਸੀਂ ਫੀਵਰ ਟੈਂਪਰੇਚਰ ਦੇਖੋ ਕਿੰਨੀ ਆ, ਮੈਂ ਵੀਹ ਮਿੰਟ ਪਾਠ ਕਰਾਂਗਾ ਸੁਖਮਨੀ ਸਾਹਿਬ ਦਾ, ਜੇ ਟੈਂਪਰੇਚਰ ਘੱਟ ਜਾਂਦੀ ਆ ਫਿਰ ਸਮਝ ਲਓ ਇਲਾਜ ਮਿਲ ਗਿਆ। ਸੋ ਉਹੀ ਹੋਇਆ, ਇੱਕ ਡਿਗਰੀ ਟੈਂਪਰੇਚਰ ਬੁਖਾਰ ਉਹਨਾਂ ਦਾ ਵੀਹਾਂ ਮਿੰਟਾਂ 'ਚ ਹੀ ਘੱਟ ਗਿਆ। ਮੈਂ ਕਿਹਾ ਇਹਨੂੰ ਐਕਸੀਡੈਂਟ ਨਾ ਸਮਝ ਲਓ, ਕੱਲ੍ਹ ਫਿਰ ਮੈਂ ਆਊਂਗਾ। ਦੂਸਰੇ ਦਿਨ ਫਿਰ ਮੈਂ ਗਿਆ, ਫਿਰ ਬੁਖਾਰ ਘੱਟ ਗਿਆ। ਤੀਸਰੇ ਦਿਨ ਇਹ ਨਾ ਸੋਚਣਾ ਕਿ ਮੈਂ ਹੀ ਕਰਨ ਨਾਲ ਹੁੰਦਾ, ਮੈਂ ਵਾਈਫ ਨੂੰ ਭੇਜਦਾ, ਉਹ ਵੀ ਪਾਠ ਦਾ ਬਹੁਤ ਸੋਹਣਾ ਕਰਦੀ ਆ। ਉਹਨੇ ਵੀ ਪਾਠ ਕੀਤਾ ਅਤੇ ਫੀਵਰ ਘੱਟ ਗਿਆ। ਫਿਰ ਸਾਡੇ ਜਨਰਲ ਸੈਕਟਰੀ ਸੀ, ਉਹ ਵੀ ਗੁਰਬਾਣੀ ਨਾਲ ਬਹੁਤ ਜੁੜੇ ਹੋਏ ਸੀਗੇ, ਜੋ ਪਹਿਲਾਂ ਮਿਸ਼ਨ ਬਣਿਆ, ਉਹਨਾਂ ਨੂੰ ਭੇਜਿਆ, ਉਹਨਾਂ ਪਾਠ ਸੁਣਾਇਆ, ਫਿਰ ਬੁਖਾਰ ਘੱਟ ਗਿਆ। ਫਿਰ ਮੈਂ ਪੰਜਵੇਂ ਦਿਨ ਆਪ ਗਿਆ, ਮੈਂ ਕਿਹਾ ਦੇਖੋ ਚਾਰ ਵਾਰਾਂ ਅਸੀਂ ਤੁਹਾਨੂੰ ਦਿਖਾ ਚੁੱਕੇ ਹਾਂ ਕਿ ਬਾਣੀ ਪੜ੍ਹਨ ਨਾਲ ਫੀਵਰ ਘੱਟ ਜਾਂਦਾ ਹੈ। ਅਤੇ ਮੈਂ ਕਿਹਾ ਆਹ ਹਿੰਦੀ ਦਾ ਗੁਟਕਾ ਹੈ ਸੁਖਮਨੀ ਸਾਹਿਬ ਦਾ, ਅਤੇ ਸੱਤ ਸ਼ਬਦ ਸਾਡੇ ਪੰਜ ਹੁੰਦੇ ਸੀ ਉਦੋਂ ਸ਼ਬਦ, ਮੈਂ ਕਿਹਾ ਦੋ ਸ਼ਬਦ ਇਹਨਾਂ 'ਚੋਂ ਲੈ ਲਓ, ਇਹਨਾਂ ਦਾ ਪਾਠ ਇਹ ਕਰਨ ਬੀਬੀ ਅਤੇ ਇਹਨਾਂ ਦੇ ਹਸਬੈਂਡ ਕੋਲ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਇਹਨਾਂ ਨੂੰ ਸੁਣਾਇਆ ਕਰਨ, ਅਤੇ ਨਾਲੇ ਇਹ ਦੋ ਸ਼ਬਦਾਂ ਦਾ ਪਾਠ ਉੱਥੋਂ ਉਹਨਾਂ ਦੀ ਵਾਈਫ ਵੀ ਕਰੇ, ਡਾਕਟਰ ਦੀ ਵਾਈਫ ਉਹ ਵੀ ਕਰੇ ਅਤੇ ਨਾਲ ਹਸਬੈਂਡ ਕਰਾਏ ਨਾਲ ਬੈਠ ਕੇ। ਸੋ ਇੱਦਾਂ ਫਿਰ ਉਹ ਠੀਕ ਹੋ ਗਈ ਕਾਫੀ। ਫਿਰ ਪੀ ਜੀ ਆਈ ਜਿਸਲੇ ਵਾਪਸ ਗਏ, ਜਿਹੜੀ ਦਵਾਈ ਬਿਲਕੁਲ ਨਹੀਂ ਸੀ ਲੱਗਦੀ ਉਹ ਦਵਾਈ ਵੀ ਲੱਗ ਗਈ, ਹੰਡਰਡ ਪਰਸੈਂਟ ਠੀਕ ਹੋ ਗਈ। ਅਤੇ ਕਿਸੇ ਓਕੇਜਨ 'ਤੇ ਮੈਨੂੰ ਮਿਲ ਗਿਆ ਉਹਨਾਂ ਦਾ ਦੇਵਰ, ਕੋਈ ਮੈਰਿਜ ਦਾ ਓਕੇਜਨ ਸੀ। ਮੈਂ ਪੁੱਛਿਆ ਤੁਹਾਡੀ ਭਰਜਾਈ ਦਾ ਕੀ ਹਾਲ ਹੈ? ਕਹਿੰਦੇ ਬਹੁਤ ਵਧੀਆ। ਜਿਹੜੀ ਇੰਪੋਰਟੈਂਟ ਗੱਲ ਮੈਂ ਦੱਸਣ ਲੱਗਾ ਹੁਣ ਦੱਸਣ ਲੱਗਿਆ, ਕਹਿੰਦੇ ਜੋ ਵੱਡਾ ਆਪਰੇਸ਼ਨ ਜੋ ਕਰਦੀ ਹੈ ਨਾ ਮੇਰੀ ਭਰਜਾਈ, ਨਾਲ ਉਹ ਸੁਖਮਨੀ ਸਾਹਿਬ ਦਾ ਹਿੰਦੀ ਦਾ ਗੁਟਕਾ ਦੇ ਦਿੰਦੀ ਆ ਅਤੇ ਪੇਸ਼ੈਂਟ ਨੂੰ ਕਹਿੰਦੀ ਹੈ ਕਿ ਇਹ ਪਾਠ ਕਰੋਗੇ ਤਾਂ ਜਲਦੀ ਠੀਕ ਹੋ ਜਾਓਗੇ।
ਬੋਲੇ ਸੋ ਨਿਹਾਲ।
ਹਾਂ, ਸੁਣਨਾ ਜੇ ਥੋੜਾ ਬਿਹਤਰ ਹੋ ਜਾਏਗਾ, ਤੁਹਾਡੀ ਆਪਣੇ ਵੀ ਕਸ਼ਟ ਦੂਰ ਹੋ ਜਾਣਗੇ ਤੇ ਦੂਸਰਿਆਂ ਦੇ ਵੀ ਕਸ਼ਟ ਤੁਸੀਂ ਦੂਰ ਕਰ ਸਕੋਗੇ। ਭੁੱਲ ਚੁੱਕ ਦੀ ਖਿਮਾ। ਸੋ ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਵੱਡੀ ਵਡਿਆਈ ਨਾਨਕ ਕਰਤੇ ਕੀ, ਵੱਡੀ ਵਡਿਆਈ ਨਾਨਕ ਕਰਤੇ ਕੀ।
ਸਾਚ ਸ਼ਬਦ ਸਤ ਭਾਖਿਆ, ਸਾਚ ਸ਼ਬਦ ਸਤ ਭਾਖਿਆ।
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 ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ।
ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ।
ਮੰਮੀ ਮੈਂ ਬਾਹਰ ਆ, ਮਜਬੂਰ ਆ, ਮੈਨੂੰ ਨਹੀਂ ਪਤਾ ਲੱਗਿਆ। ਮੇਰੇ ਬੇਟਾ ਅੱਗੇ ਕਦੇ ਨਹੀਂ ਸੀ ਐਂ ਕਹਿੰਦਾ ਹੁੰਦਾ ਵੀ ਮੰਮੀ ਜਾਂ ਤੂੰ ਐਂ ਕਰ ਲੈ ਜਾ। ਉਹਨੇ ਸਪੈਸ਼ਲ ਗੱਡੀ ਭੇਜੀ, ਸਪੈਸ਼ਲ ਗੱਡੀ ਭੇਜ ਕੇ ਕਿਸੇ ਨੂੰ ਕਿਹਾ ਵੀ ਮੰਮੀ ਨੂੰ ਗੁਰਦੁਆਰੇ ਛੱਡ ਕੇ ਆਓ।
ਜੀ
ਨੰਬਰ ਦੋ ਤੇ ਮੇਰਾ ਪਰਸੋਂ ਦਾ ਬਹੁਤ ਬੁਰਾ ਹਾਲ ਸੀ। ਜਦੋਂ ਮੈਂ ਤਿੰਨੇ ਦਿਨ ਆਈ ਆ ਨਾ, ਇੰਨਾ ਮੈਨੂੰ ਹੌਸਲਾ ਗੁਰਬਾਣੀ ਨਾਲ ਇੰਨਾ, ਊਂ ਤਾਂ ਵੈਸੇ ਮੈਂ ਪਹਿਲਾਂ ਹੀ ਜੁੜੀ ਆ, ਪਰ ਫਿਰ ਵੀ ਮੈਨੂੰ ਇੰਨਾ ਹੌਸਲਾ ਦਿੱਤਾ ਵਾਹਿਗੁਰੂ ਨੇ। ਇਹਨਾਂ ਦੇ ਸ਼ਬਦ ਸੁਣ ਕੇ ਇੰਨਾ ਸਕੂਨ ਆਇਆ, ਸਾਰਾ ਪਰਿਵਾਰ ਇੰਨਾ ਖੁਸ਼ ਹੈ ਘਰੇ ਵੀ ਮਾਤਾ ਜੀ ਤੁਸੀਂ ਗੁਰਦੁਆਰੇ ਜਾਂਦੇ ਹੋ। ਘਰੇ ਵੀ ਮੈਂ ਆਪ ਪਾਠ ਕਰਦੀ ਹਾਂ, ਪੰਜਾਂ ਬਾਣੀਆਂ ਦਾ ਕਰਦੀ ਹਾਂ, ਮੈਂ ਸਧਾਰਨ ਪਾਠ ਵੀ ਘਰੇ ਆਪ ਕੀਤੇ ਨੇ, ਅਰਦਾਸ ਕਰਾ ਦਿੰਦੀ ਹਾਂ। ਪਰ ਜਦੋਂ ਦੀ ਮੈਂ ਜੁੜੀ ਹਾਂ, ਮੈਨੂੰ ਹੋ ਗਏ ਘੱਟੋ ਘੱਟ ਪੰਦਰਾਂ ਸਾਲ ਜੁੜੀ ਨੂੰ, ਸਾਰਾ ਕੁਛ ਅੱਗੇ ਹੀ ਅੱਗੇ ਜਾਂਦਾ, ਸਾਰਾ ਕੁਛ ਅੱਗੇ, ਬਹੁਤ ਕੁਛ ਦੇਤਾ ਪ੍ਰਮਾਤਮਾ ਨੇ, ਬਹੁਤ ਕੁਛ ਦੇਤਾ। ਧੰਨਵਾਦ। ਵਾਹਿਗੁਰੂ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਰਿਪੋਰਟਾਂ ਬਹੁਤ ਸਾਰੀਆਂ ਮੇਰੇ ਕੋਲ ਹੈਗੀਆਂ। ਹਰਦੀਪ ਕੌਰ ਜੀ, ਜੇ ਤੁਸੀਂ ਕਹੋ ਤਾਂ ਮੈਂ ਨਾਂ ਨਹੀਂ ਲੈਂਦੀ। ਇੱਕ ਬੀਬੀ ਜੀ ਆ ਇਕਹੱਤਰ ਸਾਲ ਦੇ, ਉਹਨਾਂ ਨੂੰ ਗੋਡਿਆਂ ਦਾ ਦਰਦ, ਤੁਸੀਂ ਸ਼ਾਇਦ ਲਿਖ ਕੇ ਦਿੱਤਾ, ਪਤਾ ਨਹੀਂ। ਬਹੁਤ ਆਨੰਦ ਆਇਆ। ਉਹਨਾਂ ਨੇ ਕਿਹਾ ਮੈਨੂੰ ਅੱਗੇ ਨਾਲੋਂ ਆਰਾਮ ਆ। ਇੱਕ ਹੋਰ ਬੀਬੀ ਜੀ ਨੇ ਸੱਤਰ ਸਾਲ ਦੇ, ਤੇ ਉਹਨਾਂ ਨੇ ਕਿਹਾ ਕਿ ਵੀਹ ਸੌ ਤੇਰਾਂ ਤੋਂ ਅਸੀਂ ਕੈਂਪ ਲਾ ਰਹੇ ਹਾਂ ਤੇ ਮੇਰਾ ਬੇਟਾ ਵੀ ਠੀਕ ਹੋਇਆ ਤਾਂ ਮੈਂ ਆਪ ਵੀ ਪਹਿਲਾਂ ਤੋਂ ਠੀਕ ਹਾਂ ਤੇ ਮੈਨੂੰ ਵਧੀਆ ਨੀਂਦ ਆਉਂਦੀ ਹੈ ਤੇ ਆਰਾਮ ਹੈ। ਤੇ ਉਸ ਤੋਂ ਬਾਅਦ ਇੱਕ ਹੋਰ ਚੌਂਹਠ ਸਾਲ ਦੇ ਬੀਬੀ ਜੀ ਨੇ, ਕੈਂਸਰ ਪੇਸ਼ੈਂਟ, ਤੇ ਉਹਨਾਂ ਨੇ ਵੀ ਕਿਹਾ ਕਿ ਅੱਗੇ ਨਾਲੋਂ ਮੈਂ ਠੀਕ ਫੀਲ ਕਰ ਰਹੀ ਹਾਂ ਕੈਂਪ ਅਟੈਂਡ ਕਰਕੇ। ਇੱਕ ਹੋਰ ਨੇ ਤਰਵੰਜਾ ਸਾਲ ਦੇ ਬੀਬੀ ਜੀ, ਉਹਨਾਂ ਨੇ ਕਿਹਾ ਕਿ ਮੈਨੂੰ ਸਟ੍ਰੈਸ ਸੀ ਤੇ ਇੱਥੇ ਆ ਕੇ ਬਹੁਤ ਪੀਸ ਆਫ ਮਾਈਂਡ ਮਿਲਿਆ, ਫੀਲਿੰਗ ਰਿਲੈਕਸਡ ਜੀ। ਤੇ ਇੱਕ ਸੀ, ਇਹਨਾਂ ਨੇ ਲਿਖਿਆ, ਹਾਂਜੀ, ਇਹਨਾਂ ਨੇ ਆਪਣੀ ਏਜ ਨਹੀਂ ਲਿਖੀ, ਤੇ ਇਹਨਾਂ ਨੇ ਲਿਖਿਆ ਕਿ feeling blessed to be part of this camp. ਹਾਂਜੀ, ਵੀ ਇਸ ਕੈਂਪ 'ਚ ਆ ਕੇ ਤੇ ਮੈਂ ਬਹੁਤ ਅੱਛਾ ਫੀਲ ਕਰ ਰਹੀ ਹਾਂ। ਤੇ ਇੱਕ ਹੋਰ ਉਹਨਾਂ ਨੇ ਲਿਖਿਆ ਮਨਜੀਤ ਗਿੱਲ, ਬਤਾਲੀ ਈਅਰ, ਮਨਜੀਤ ਗਿੱਲ ਵਿਨੀਪੈਗ ਤੋਂ ਆਈ ਸੀ। ਉਹਨੇ ਵੀ ਦੱਸਿਆ ਕਿ ਮੈਂ ਹੁਣ ਜਿਹਨੂੰ ਵੀ ਦਵਾਈ ਦਿੰਨੀ ਆ, ਜਿਹਦਾ ਵੀ ਟ੍ਰੀਟਮੈਂਟ ਕਰਦੀ ਆ, ਮੈਂ ਨਾਲ ਉਹਨੂੰ ਇਹ ਜਿਹੜੀ ਸੱਤ ਸ਼ਬਦਾਂ ਦੀ ਰਿਕਾਰਡਿੰਗ ਆ ਡਾਕਟਰ ਬਲਵੰਤ ਸਿੰਘ ਜੀ ਦੀ ਇਕੱਤੀ ਮਿੰਟ ਦੀ, ਉਹ ਮੈਂ ਨਾਲ ਉਹਨੂੰ ਭੇਜ ਦਿੰਨੀ ਆ, ਕਿਹਾ ਸ਼ਬਦ ਵੀ ਤੂੰ ਗਾ, ਤੇ ਜੇ ਮੇਰੇ ਕੋਲ ਲਿਟਰੇਚਰ ਹੋਵੇ ਤਾਂ ਉਹਨੂੰ ਲਿਟਰੇਚਰ ਵੀ ਦੇ ਦਿੰਦੀ ਆ। ਨਾਲ ਉਹਨੇ ਕਿਹਾ ਮੈਂ ਬਹੁਤ ਆਨੰਦ ਭਰਪੂਰ ਆ। ਤੇ ਬਹੁਤ ਉਹਨੇ ਇੱਕ ਦੋ ਹੋਰ ਵੀ ਕੇਸ ਡਿਸਕਸ ਕੀਤੇ ਸੀ ਕਿ ਜਿਨ੍ਹਾਂ ਨੂੰ ਮੈਂ ਭੇਜਿਆ ਉਹ ਵੀ ਠੀਕ ਹੋਇਆ, ਜਿਨ੍ਹਾਂ ਨੂੰ ਸ਼ਬਦ ਦਿੱਤੇ ਆ। ਤੇ ਇੱਕ ਹੋਰ ਭਾਈ ਸਾਹਿਬ ਸੀ, ਉਹਨਾਂ ਨੇ ਉਹਨਾਂ ਦਾ ਮੈਨੂੰ ਕੰਟੈਕਟ ਸ਼ਾਇਦ ਬਦਲ ਗਿਆ, ਮੇਰਾ ਕੰਟੈਕਟ ਨਹੀਂ ਉਹਨਾਂ ਨਾਲ ਹੋ ਸਕਿਆ। ਮੈਂ ਕੋਸ਼ਿਸ਼ ਕਰਦੀ ਸੀ ਕਿ ਉਹ ਵੀ ਆਉਂਦੇ। ਉਹਨਾਂ ਨੇ ਕੈਂਸਰ ਪੇਸ਼ੈਂਟ ਸੀ, ਪਿਛਲੇ ਕੈਂਪ 'ਚ ਲਿਖ ਕੇ ਦਿੱਤਾ ਸੀ ਕਿ ਜਦੋਂ ਮੈਂ ਪਹਿਲੇ ਦਿਨ ਕਲਾਸ 'ਚ ਆਇਆ ਤਾਂ ਪੇਨ ਬਹੁਤ ਹੁੰਦੀ ਸੀ, ਚਾਰ ਘੰਟੇ ਬਾਅਦ ਟਾਈਲੇਨੋਲ ਫੋਰ ਦੀ ਗੋਲੀ ਖਾਂਦਾ ਸੀ। ਜਦੋਂ ਪਹਿਲੇ ਦਿਨ ਕਲਾਸ ਵਿੱਚ ਆਇਆ ਤਾਂ ਸਵੇਰ ਗੋਲੀ ਖਾ ਕੇ ਸ਼ਾਮ ਤੱਕ ਲੋੜ ਨਹੀਂ ਪਈ। ਜਦੋਂ ਦੂਸਰੇ ਦਿਨ ਕਲਾਸ 'ਚ ਆਇਆ, ਸਮਾਗਮ 'ਚ ਆਇਆ ਤਾਂ ਗੋਲੀ ਦੀ ਲੋੜ ਨਹੀਂ ਪਈ। ਫਿਰ ਕੀਮੋ ਸ਼ੁਰੂ ਹੋ ਗਈ, ਜੋ ਕਿ ਮਹੀਨੇ ਵਿੱਚ ਦੋ ਵਾਰ ਲੱਗਦੀ। ਜਦੋਂ ਕੀਮੋ ਲੱਗਦੀ ਸੀ ਤਾਂ ਉਲਟੀ ਸ਼ੁਰੂ ਹੋ ਜਾਂਦੀ ਸੀ, ਰੋਟੀ ਨਹੀਂ ਸੀ ਖਾਧੀ ਜਾਂਦੀ। ਡਾਕਟਰਾਂ ਵੱਲੋਂ ਜਵਾਬ ਸੀ ਤੇ ਆਖਦੇ ਸੀ ਕਿ ਕੀਮੋ ਲਾ ਕੇ ਦੇਖਦੇ ਹਾਂ, ਤੇਰੇ ਕੋਲ ਟਾਈਮ ਨਹੀਂ ਕਿਉਂਕਿ ਸਾਰੀ ਬਾਡੀ ਦੇ ਵਿੱਚ ਕੈਂਸਰ ਫੈਲ ਗਿਆ। ਪਰ ਅਸੀਂ ਸਾਰਾ ਪਰਿਵਾਰ ਇਹ ਸਮਾਗਮ ਅਟੈਂਡ ਕਰਦੇ ਰਹੇ, ਡਾਕਟਰ ਆਪਣੀ ਕੀਮੋ ਲਾਉਂਦੇ ਰਹੇ। ਮੈਂ ਬਹੁਤ ਦੁਖੀ ਸੀ, ਕੁਝ ਵੀ ਚੰਗਾ ਨਹੀਂ ਸੀ ਲੱਗਦਾ, ਪਰ ਅਸੀਂ ਸਾਰਾ ਪਰਿਵਾਰ, ਰਿਸ਼ਤੇਦਾਰ, ਭੈਣ ਭਰਾ ਘਰ ਬੈਠ ਕੇ ਵੀ ਸ਼ਬਦ ਜਾਪ ਕਰਦੇ ਸੀ, ਅਰਦਾਸ ਬੇਨਤੀ ਕਰਦੇ ਸੀ। ਜਦੋਂ ਤਿੰਨ ਮਹੀਨੇ ਬਾਅਦ ਟੈਸਟ ਕੀਤਾ ਤਾਂ ਡਾਕਟਰ ਹੈਰਾਨ ਹੋ ਗਏ ਤੇ ਬੜੇ ਖੁਸ਼ ਹੋਏ ਕਿ ਇੰਨੀ ਰਿਕਵਰੀ ਕਿਸ ਤਰ੍ਹਾਂ ਹੋ ਗਈ ਤੇ ਬਾਡੀ ਵਿੱਚੋਂ ਸਾਰਾ ਕਲੀਅਰ ਹੋ ਗਿਆ। ਤੇ ਅਸੀਂ ਵਾਹਿਗੁਰੂ ਦਾ ਧੰਨਵਾਦ ਕੀਤਾ ਤੇ ਸਹਿਜ ਪਾਠ ਕਰਾ ਕੇ ਸ਼ੁਕਰਾਨਾ ਕੀਤਾ। ਅਸੀਂ ਇਹ ਸਮਾਗਮ ਲਾਉਂਦੇ ਰਹੇ, ਅਸੀਂ ਘਰ ਵੀ ਸਮਾਗਮ ਕਰਦੇ ਹਾਂ ਤੇ ਹੁਣ ਪੰਜ ਮਹੀਨੇ ਤੋਂ ਕੀਮੋ ਵੀ ਬੰਦ ਹੈ, ਦੋ ਵਾਰ ਟੈਸਟ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਜੀ ਸਾਰਿਆਂ ਨੂੰ ਬੇਨਤੀ ਆ ਕਿ ਇੱਕ ਰਣਜੀਤ ਰਹਿ ਗਿਆ। ਸਾਰੀ ਕਵਰੇਜ ਦੀ ਸੇਵਾ ਇਹਨਾਂ ਨੇ ਕੀਤੀ ਆ। ਇਹ ਸਾਡੇ ਕੋਲ ਰਿਕਾਰਡਿੰਗ ਆ ਜਾਣੀ ਆ, ਫਿਰ ਅਸੀਂ ਗਰੁੱਪ 'ਚ ਪਾ ਦੇਵਾਂਗੇ ਸੰਗਤ ਜੀ ਸਾਰਿਆਂ ਨੂੰ।
ਬੋਲੇ ਸੋ ਨਿਹਾਲ।